ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਝੰਡਾ ਸਿੰਘ ਹੁਣਾਂ ਦੇ ਕੋਲ। ਇੱਥੋਂ ਆਪਾਂ ਕੁੱਲ ਤੁਹਾਨੂੰ ਤਿੰਨ ਐਨੀਮਲ ਇਸ ਵੀਡੀਓ 'ਚ ਵਿਖਾਉਣੇ ਆ ਤੇ ਤਿੰਨ ਹੀ ਆਪਾਂ ਦੂਜੀ ਵੀਡੀਓ ਦੇ ਵਿੱਚ ਵਿਖਾਉਣੇ ਆ। ਇਹ ਤਾਜ਼ੇ ਸੂਏ ਸਵਾਏ ਪਸ਼ੂ ਤਿੰਨ ਵਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਬਾਕੀ ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਕੁਝ 3 ਕੁ ਵਜੇ ਦਾ ਸੱਜਣੋ, ਤਰੀਕ 5 ਜਨਵਰੀ 2025। ਤੇ ਬਾਕੀ ਸਾਰੀ ਇਨਫੋਰਮੇਸ਼ਨ ਵੀਰ ਉਹਨਾਂ ਤੋਂ ਆਪਾਂ ਲੈ ਲੈਣੀ ਆ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਨੇ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਦੱਸੋ?
ਵਧੀਆ, ਕਿਰਪਾ ਵਾਹਿਗੁਰੂ ਦੀ।
ਵਧੀਆ ਵਧੀਆ, ਹਾਂਜੀ।
ਤੇ ਕਿੰਨੇ ਐਨੀਮਲ ਲੈ ਆਏ ਜੋ ਅੱਜ?
ਤੇ ਐਨੀਮਲ ਤੇ ਵੀਰ ਜੀ ਆਪਣੇ ਕੋਲੇ 6-7 ਆ।
ਹਾਂਜੀ।
ਤੇ ਮੈਂ ਤੁਹਾਡੇ ਕੋਲ ਇਹੋ ਕਰਦਾ ਵੀ ਆਪਾਂ ਚਲੋ ਇਹ ਆ ਵੀ ਜੇ ਛੋਟੇ ਕਰਕੇ ਤਿੰਨ ਇੱਕ ਵੀਡੀਓ 'ਚ ਪਾ ਦਈਏ ਤੇ ਇੱਕ ਨਿੱਕੀ ਜਿਹੀ ਹੋਰ ਮਗਰ ਬਣਾ ਲਈਏ।
ਹਾਂਜੀ ਹਾਂਜੀ ਹਾਂਜੀ, ਦੋ ਪਾਰਟ ਕਰ ਲਾਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਦੋ ਪਾਰਟ ਕਰ ਲਈਏ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ।
ਤੇ ਇੱਧਰੋਂ ਸ਼ੁਰੂ ਕਰ ਲਈਏ ਵੀਰ ਜੀ, ਜਾਣਕਾਰੀ ਦੇ ਦਈਏ ਇਹਦੀ।
ਹਾਂਜੀ। ਇਹ ਵੀਰ ਜੀ ਕੱਲ ਸਵੇਰ ਦੀ ਸੂਈ ਆ।
ਹਾਂਜੀ, ਠੀਕ ਹੈ ਜੀ।
ਮੈਂ ਆ ਵੇਖੋ ਨਾੜੂ ਨਾਲ ਜੇ, ਗਿੱਲਾ ਨਾੜੂ ਜੀ।
ਗਿੱਲਾ ਨਾੜੂ ਹਨਾ, ਗਿੱਲਾ ਨਾੜੂ, ਮਗਰ ਆ ਗਿਆ ਕੱਟਾ ਜੀ।
ਹਾਂਜੀ ਹਾਂ। ਤੇ ਕੱਟਾ ਵੇਖੋ ਵੀਰ ਜੀ, ਬਹੁਤ ਚੰਗੇ ਨਾ, ਮੈਨੂੰ ਉਹਨਾਂ ਨੇ ਸਾਰਾ ਦੱਸੀ ਡਿਟੇਲ, ਮੈਨੂੰ ਥੋੜਾ ਚੇਤਾ ਭੁੱਲ ਗਿਆ, ਆਪਾਂ ਦੇ ਵੀ ਦਵਾਂਗੇ ਵੀ ਚੰਗੇ ਸੀਵਨ ਦਾ।
ਹਾਂਜੀ, ਚੰਗੀ ਸੀ ਬੰਦਾ।
ਵੇਖੋ ਵੀਰ ਜੀ, ਹੁਣ ਹੀ ਵੇਖ ਲਓ ਬੱਚੇ ਦੀਆਂ ਅੜੀਆਂ ਦੀਆਂ, ਥੱਲੇ ਮਾਰੋ ਕੈਮਰਾ ਚੰਗੀ ਤਰ੍ਹਾਂ, ਬੱਚਾ ਇਹ ਵਿਖਾਓ ਵੀ ਵੇਖੋ ਇਹਦੇ ਅੰਗ ਪੈਰ ਕਿੱਡੇ ਖੁੱਲੇ ਕਰਮਾਂ ਵਾਲੇ ਹੈਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੈ, ਚੰਗਾ ਭਲਿਆ ਕਰਮ ਵਾਲਾ ਹੈ।
ਆਹ ਵੇਖੋ, ਹਾਂ ਮੈਂ ਨਾ ਵੀਰ ਜੀ ਤਗੜਿਆਂ ਕਿ ਮੈਂ ਇਹਨੇ ਅੱਧੀ ਕਰਤੀ ਕਰਮਾਂ ਵਾਲੇ ਨੇ ਕਿਹਾ। ਵੇਖੋ ਵੇਖੋ ਕਿੱਡੇ ਬੂਥਾ ਐ, ਤੁਹਾਨੂੰ ਮੈਂ ਦੱਸਣ ਦਿਆਂ ਗੱਲ, ਸਾਰੀਆਂ ਨਿਸ਼ਾਨੀਆਂ ਵੇਖ ਲਓ ਪੂਛ ਤੋਂ, ਹਾਂ ਸਾਰੀਆਂ।
ਹਾਂਜੀ ਹਾਂਜੀ, ਬਿਲਕੁਲ ਜੀ। ਕਵਰ ਕਰਦਾ ਹੈ ਨਾ ਪ੍ਰੋਪਰ ਮਾਰਕਿੰਗ ਜਿੰਨੀ ਵੀ ਹੈ ਕਵਰ।
ਹਾਂਜੀ, ਆਹ ਵੇਖੋ ਥੱਲਿਓਂ ਲੋਹ, ਮੰਨ ਲਾ ਇਹ ਗੱਲ ਹੈਗੀ ਆ, ਵੇਖੋ ਥੱਲੇ, ਆਹ ਵੇਖੋ ਧੁੰਨ ਤੇ ਵੀ ਵੇਖੋ, ਐ ਫਾਲ ਤੇ ਵੀ ਨਿਸ਼ਾਨ ਪੂਰਾ ਜੇ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਆਪਾਂ ਮੈਂ ਕਿਹਾ ਬੱਚਾ ਹੀ ਪਹਿਲਾਂ ਵਿਖਾ ਲਈਏ ਮੈਂ ਹੈਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਚਾਹੀਦੀ ਜਾਣਕਾਰੀ ਸਾਂਝੀ ਕਰਨੀ।
ਹਾਂਜੀ ਹਾਂਜੀ, ਬੱਚਾ ਬਹੁਤ ਵਧੀਆ ਵੀਰ ਜੀ ਪਾਇਆ ਨੇ।
ਹਾਂਜੀ ਹਾਂਜੀ,
ਹਾਂ, ਤੇ ਮੈਂ ਇਹਦੇ ਬਰੀਡ ਵੱਲੋਂ ਇਹ ਗੱਲ ਕਰੀਏ ਤੇ ਵੀਰ ਜੀ ਪੂਰੀ ਬਰੀਡ ਆ ਵੀਰ ਜੀ ਇਹਦੀ ਕਰਮਾਂ ਵਾਲੀ ਦੀ।
ਬਿਲਕੁਲ ਬਿਲਕੁਲ ਜੀ।
ਹਾਂ, ਦੂਜਾ ਸੂਆ ਵੀਰ ਜੀ ਪਿਓਰ।
ਸੂਆ ਵੀ ਜੀ ਕਿੰਨਾ ਆ ਗਿਆ ਜੋ? ਹਾਂਜੀ,
ਆਪਾਂ ਮੰਨ ਲਓ ਇਹ ਗੱਲ ਹੈਗੀ ਬਰੀਡਰਾਂ ਬੰਦਿਆਂ ਕੋ ਮੈਂ ਲਈ ਵੀਰ ਜੀ। ਹਾਂ ਹਾਂ, ਬਰੀਡਰਾਂ ਬੰਦਿਆਂ ਕੋ ਮੰਨ ਲਓ ਮੈਂ ਲਈ, ਦੂਜਾ ਸੂਆ ਪਿਓਰ ਝੋਟੀ, ਜੇ ਕੋਈ ਤੀਜਾ ਵੀ ਸਾਬਤ ਕਰ ਦੇ ਤੇ ਮੰਨ ਲਓ ਇਹ ਗੱਲ ਹੈਗੀ ਆ ਝੋਟੀ ਆਪਾਂ ਦੇਣਦਾਰ ਆ।
ਘਰੇਲੂ ਮੈਂ ਲੈ ਕੇ ਆਏ ਹਨਾ ਆਪਾਂ ਪਿਓਰ। ਹਾਂਜੀ, ਠੀਕ ਹੈ ਵੀਰ ਜੀ। ਹਾਂਜੀ ਹਾਂਜੀ
ਕੱਦ ਕਾਠ ਵੱਲੋਂ ਵੀ ਵੀਰ ਜੀ ਆ ਵੇਖੋ, ਮੰਨ ਲਓ ਚੰਗੀ ਤਰ੍ਹਾਂ ਇਹ ਆ ਵੇਖੋ ਮੇਰੇ ਕਿੱਥੇ ਆਉਂਦੀ, ਵੇਖੋ ਬਰਾਬਰ ਤੇ ਐ ਮੰਨ ਲਓ ਇਹ ਗੱਲ ਹੈਗੀ ਕਿੱਥੇ ਆਉਂਦੀ ਆ।
ਹਾਂਜੀ, ਚੰਗੀ ਬਣਦੀ ਥਾਂਤੀ ਕਰਮਾਂ ਵਾਲੇ। ਹਾਈਟ ਵੀ ਹਾਂ।
ਆਹ ਵੇਖੋ ਹੈਂ, ਤੇ ਬੜਾ ਸੋਹਣਾ ਵੀਰ ਜੀ, ਚਵਾਈਆਂ ਦੇ ਬੰਬੇ ਪਾਸ ਲੱਗੀਆਂ ਵੀਰ ਜੀ।
ਹਾਂਜੀ ਹਾਂਜੀ। ਤੇ ਕਿੰਨਾ ਕੁ ਬੋਲਾ ਬੋਲਾ ਵੀਰ ਜੀ ਚੋਇਆ ਇਹਦਾ? ਹਾਂਜੀ, ਅੱਛਾ,
ਹਾਂਜੀ ਹਾਂਜੀ, ਚਵਾਈ ਵੱਲੋਂ ਨਹੀਂ ਕੋਈ ਵੀ ਇਹ ਗੱਲ ਹੈਗੀ ਆ, ਕੋਈ ਚਵਾਈ ਫੇਲ ਕਰਦੇ ਤੇ ਡਬਲ ਰੁਪਈਏ ਮੈਂ ਦੇ ਵਾਪਸ ਹੋਣਗੇ।
ਬਿਲਕੁਲ ਜੀ।
ਹਾਂਜੀ ਹਾਂਜੀ, ਤੇ ਬੱਚਾ ਵੀ ਖੋਲੀ ਬਿੱਟੂ, ਇਹਨੇ ਬੱਚੇ ਤੋਂ ਬਿਨਾਂ ਜਾਣਾ ਨਹੀਂ। ਲੈ ਆ ਬੱਚਾ ਵੀ ਫੜ ਲਿਆ।
ਭੱਜੀ ਫਿਰੂਗੀ ਉਤੋਂ, ਲੈ ਆ ਖੋਲ ਲਾ।
ਪਿਛਲੇ ਸੂਏ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਵੀਰ ਜੀ ਉਹਨਾਂ ਨੇ ਵੀ 14 13.5 14 ਤੇ ਵੀਰ ਜੀ ਪਹਿਲੇ ਸੂਏ ਚੱਲੀ ਝੋਟੀ।
ਹਾਂਜੀ।
ਹਾਂ ਗਾੜੀ ਫੜ, ਹਾਂ ਤੇ ਲੈ ਜਾ ਬੱਚਾ ਖੜ ਤੂੰ ਗਾੜੀ, ਮੈਂ ਮੈਨੂੰ ਛੱਡ ਦੇ, ਚੱਲ ਲੈ ਜਾ ਲੈ ਜਾ ਲੈ ਜਾ ਤੋਰ ਕੇ ਵਿਖਾ। ਹਾਂ ਤੇ ਇਹ ਨਾ ਆਪਾਂ ਉਧਰ ਗੱਲੀ ਲੱਗ ਗਏ ਤੇ ਬੱਚਾ ਵੀ ਚੁੰਗੀ ਚੰਗੀ ਗਿਆ।
ਹਾਂਜੀ ਹਾਂਜੀ।
ਲੈ ਜਾ ਗਾਂ, ਲੈ ਜਾ
ਕਰੋ ਸੱਜਣੋਂ ਥਣ ਭਾਂਡਾ ਚੈੱਕ ਹੈ।
ਹਾਂ ਲੈ ਚੱਲ ਲੈ ਆ। ਪੂਰੇ ਫਿਕਸ ਆਰਡਰ ਦੀ ਆ ਵੀਰ ਜੀ।
ਹਾਂਜੀ ਹਾਂਜੀ।
ਹਾਂ ਕੱਦ ਬੁੱਤ ਵਾਲੀ ਆ ਝੋਟੀ, ਮੰਨ ਲਓ ਇਹ ਨਹੀਂ ਵੀ ਹਾਂ ਗਾੜ ਵੀ ਬੜੀ ਵੀਰ ਜੀ ਫਿਰ 10 ਕਿਲੋ ਤੇ ਬੋਲਾ ਤਿਆਰ ਆ ਨਾ, ਤੇ ਗਾੜ ਹੀ ਕਰਮਾਂ ਵਾਲੀ ਨੂੰ ਹੁਣ ਹੋਊਗੀ ਘੱਟੋ ਘੱਟ 2 ਕਿਲੋ ਤੋਂ ਬਾਹਰ ਹੋਊਗੀ ਗਾੜ।
ਬਿਲਕੁਲ ਬਿਲਕੁਲ, ਗੈਪ ਗੂਪ ਪ੍ਰੋਪਰ ਆ ਹਨਾ ਥਣਾਂ ਦਾ। ਹਾਂਜੀ। 2 ਕਿਲੋ ਤੋਂ ਬਾਹਰ, ਠੀਕ ਹੈ ਜੀ।
ਹਾਂ ਹਾਂ ਬਸ
ਲੈ ਆਓ ਵੀਰ ਜੀ, ਲੈ ਆਓ।
ਲੈ ਜਾ ਲੈ ਜਾ। ਤੇ ਵੇਖੋ ਤੇ ਚੰਗੇ ਕਹੇ ਵੀਰ ਜੀ ਬਰੀਡਰ ਕੋ ਚਲ ਗਈ ਦੁੱਧ ਝੋਟੀ
ਕਿਸੇ ਨੇ ਬਰੀਡ ਬਰੂਡ ਤਿਆਰ ਕਰਨੀ ਹੋਵੇ ਗਾਂ।
ਹਾਂ 15 16 ਮੰਨ ਲਓ ਇਹ ਗੱਲ ਫਿਕਸ ਆਰਡਰ ਦੀ ਵੇਖੋ ਵੀਰ ਜੀ।
ਹਾਂਜੀ ਹਾਂਜੀ।
ਠੀਕ ਹੈ ਨਾ ਗੱਲ, ਤਾਂ ਕਰਨੀ ਪੁੱਟ ਪੈਰ ਕਰਮਾ ਕੇ। ਆ ਵੇਖੋ, ਆ ਵੇਖੋ, ਇੱਥੋਂ ਖਾਓ, ਇੱਥੋਂ ਮਾਰੋ ਕੈਮਰਾ। ਪੂਰੇ ਖੁੱਲੇ ਬਹਾਨੇ ਦੀ ਆ ਵੀਰ ਜੀ।
ਹਾਂਜੀ ਹਾਂਜੀ।
ਕੋਈ ਐ ਕੋਈ ਮੰਨ ਲਾ ਡੋਕੇ ਨਾਲ ਡੋਕਾ ਜਿੱਦਾਂ ਮਰਜ਼ੀ ਮਿਲਾ ਲੇ ਵੀਰ ਜੀ।
ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰੇ ਹਨਾ।
ਹਾਂਜੀ ਹਾਂਜੀ ਹਾਂ ਤਸੱਲੀ ਕਰੇ ਭਾਵੇਂ, ਕੋਈ ਚੱਕਰ ਨਹੀਂ। ਹੁਣ ਸੂਪ ਹੀ ਵੀਰ ਜੀ ਹੁਣ ਤੇ ਆਪਾਂ ਇਹ ਗੱਲ ਹੈਗੀ ਆ ਵੀ ਖਾਲੀ ਕਰ ਦਾਂਗੇ ਤਕਾਲਾਂ ਨੂੰ, ਤੇ ਬਾਕੀ ਕੋਈ ਭਾਵੇਂ ਦੋ ਡੰਗ ਵੀਰ ਜੀ ਚੋ ਕੇ ਆਪਣੀ 10 ਕਿਲੋ ਬੋਲੇ ਦੀ ਫੁੱਲ ਗਰੰਟੀ।
ਹਾਂਜੀ। ਫੁੱਲ ਗਰੰਟੀ, ਤਸੱਲੀ ਕਰੇ ਦੋ ਟਾਈਮ ਹਨਾ, ਜਿਸ ਤਰ੍ਹਾਂ ਵੀ।
ਹਾਂਜੀ ਹਾਂਜੀ ਹਾਂ ਪੂਰਾ ਵੇਖ ਲਓ ਫਿਰ ਵੀਰ ਜੀ, ਪਤਾ ਗੱਲ ਕੀ ਆ, ਆਹ ਜਿਹੜੇ ਚਿੱਟੇ ਸਿੰਗ ਆ ਨਾ, ਪੂਰਾ ਵਾਈਟ ਸਿੰਗ ਜੇ ਆ ਜਿਹੜਾ ਸਾਰਾ ਵੇਖ ਲਓ, ਅਜੇ ਨਵਾਈ ਧਵਾਈ ਨਹੀਂ, ਆ ਵੀ ਚਿੱਟਾ ਜੇ ਇੱਥੋਂ ਹਾਂ ਨਵਾਇਆ ਧਵਾਈ ਨਹੀਂ ਗਈ, ਤੁਹਾਨੂੰ ਦੱਸਣ ਦਿਆਂ ਗੱਲ ਸਰਦੀ ਬੜੀ ਆ।
ਹਾਂਜੀ। ਆ ਹਾਂਜੀ, ਠੰਡ ਹੈ ਨਾ। ਹਾਂਜੀ ਹਾਂਜੀ।
ਮੰਨ ਲਾ ਚਿੱਟੇ ਸਿੰਗਾਂ ਵਾਲੀਆਂ ਤੇ ਆਹ ਬਰੀਡ ਜਿਹੜੀ ਆ ਵੀਰ ਜੀ ਬਹੁਤ ਘੱਟ ਮਿਲਦੀ ਆ।
ਬਹੁਤ ਘੱਟ, ਹਾਂਜੀ ਹਾਂਜੀ।
ਬਸ ਪਤਾ ਹੀ ਹਾਂ। ਤੇ ਆਹ ਵੇਖੋ ਭਾਵੇਂ ਤੁਸੀਂ ਮੰਨ ਲਓ ਵੱਡਾ ਵਾ ਕੱਦ, ਕੋਈ ਛੋਟਾ ਨਾ ਸਮਝ ਲਓ, ਵੇਖ ਲਓ ਮੈਂ ਦੇ ਹਿਸਾਬ ਨਾਲ ਦੇਖਣ ਨਹੀਂ ਦਿਆ ਦੂਜੇ ਬੰਨੇ ਕਿ ਨਹੀਂ, ਮੇਰੇ ਮੋਢੇ ਦੇ ਹਿਸਾਬ ਨਾਲ ਆਉਂਦੀ ਕਰਮਾਂ ਵਾਲੀ ਆ, ਵੇਖੋ ਭਾਵੇਂ ਕਿ ਨਹੀਂ, ਮੋਢਾ ਥੋੜਾ ਹੀ ਰਹਿ ਜਾਂਦਾ।
ਡਿਮਾਂਡ ਵੀ ਇਹਦੀ ਬਹੁਤ ਆ। ਹਾਂਜੀ, ਹਾਈਟ ਹੁਈਟ ਵੀ ਹਾਂ ਹਿਸਾਬ ਨਾਲ ਤੁਹਾਡੇ। ਹਾਂਜੀ ਹਾਂਜੀ। ਆਉਂਦੀ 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 ਆ ਹਾਈਟ ਹੁਈਟ ਵੀ। ਹਾਂਜੀ ਹਾਂਜੀ ਹਾਂਜੀ।
ਹਾਂ ਕਈ ਵਾਰੀ ਕੋਈ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ ਤੇ ਦਿੱਕਤ ਨਹੀਂ ਆਉਂਦੀ ਵੀਰ, ਜੇ ਸਾਰੀਆਂ ਚੀਜ਼ਾਂ ਆਪ ਦੱਸੀਆਂ ਹੋਣ ਨਾ, ਤੇ ਫਿਰ ਮੁੜ ਕੇ ਕੋਈ ਇਹ ਥੋੜਾ ਵੀ ਆਖੂ ਆਣ ਕੇ ਵੀਰ ਜੀ ਆਹ ਨਹੀਂ ਦੱਸਿਆ ਤੁਸੀਂ, ਆਹ ਨਿਕਲਿਆ, ਆਹ ਨਹੀਂ ਦੱਸਿਆ, ਆਹ ਨਿਕਲਿਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਇਸ ਗੱਲ ਦਾ ਵੀਰ ਜੀ ਕੋਈ ਥਣ ਛੱਟਾ ਵੀ ਲਾ ਜੇ, ਉਸ ਗੱਲ ਦੀ ਵੀ ਆਪਾਂ ਹਾਂ ਜੇ ਕੋਈ ਭੂਰ ਛੱਟਾ ਚਵਾਈ 'ਚ ਕੋਈ ਫਾਲਟ ਕਰਦੇ ਵੀਰ ਜੀ, ਮੈਂ ਦੂਰੋਂ ਨੇੜਿਓਂ ਕਹੇ ਵੀਰ ਭਰਾ ਨੂੰ ਨਾ ਮੈਂ 20,000 ਰੁਪਈਆ ਚੈਲੰਜ ਕੋਲੋਂ ਦੇ ਕੇ ਤੋਰੂੰਗਾ।
ਹਾਂਜੀ। ਭੂਰ ਛਟਾ ਕੇ ਗਰੰਟੀ।
ਹਾਂਜੀ ਹਾਂਜੀ ਇਹ ਨਹੀਂ ਮੰਨ ਲਓ ਵੀ ਕੋਈ ਗੱਲਾਂ ਬਾਤਾਂ ਨਾਲ ਨਹੀਂ।
ਠੀਕ ਹੈ ਸ਼ਾਹ ਜੀ, ਠੀਕ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ
ਠੀਕ ਹੈ ਵੀਰ ਜੀ। ਤੇ ਮੁੱਲ ਕੀ ਕਰਦੇ ਫਿਰ ਆਪਾਂ?
ਮੁੱਲ ਤੇ ਵੀਰ ਜੀ ਜੇ ਉਹਦੀ ਝੋਟੀ ਆ ਡੇਢ ਹੀ ਕਰ ਲਈਏ ਭਾਵੇਂ।
ਨਹੀਂ, ਆਪਾਂ ਜਾਇਜ਼ ਕਰੀਏ, ਲੈਣ ਵਾਲਾ ਹੀ ਜਾਇਜ਼ ਕਰੀਏ।
ਹੈਂ? ਹਾਂ, ਤੇ ਬਾਕੀ ਆਂਦੀ ਆ ਝੋਟੀ ਕਰਕੇ ਮੁੱਲ, ਜਦੋਂ ਮੰਨ ਲਓ ਝੋਟੀ ਜਦੋਂ ਆਂਦੀ ਆ ਕਿ ਮੁੱਲ ਕਰ।
ਹਾਂਜੀ ਹਾਂਜੀ। ਉਹ ਤੇ ਆਂਦੀ ਆ, ਉਹ ਤੇ ਆਂਦੀ ਭਾਵੇਂ 2 ਲੱਖ ਮੰਗ ਲਓ।
ਹੈਂ? ਹਾਂਜੀ ਹਾਂਜੀ। ਤੇ ਬਾਕੀ ਹਾਂ, ਨਹੀਂ 2 ਲੱਖ ਵੀਰ ਜੀ ਕਮਲਾ ਰੇਟ ਨਹੀਂ ਕਰਨਾ।
ਨਹੀਂ ਨਹੀਂ, ਚਲੋ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ।
ਉਹ ਚਲੋ ਜਿਹੜਾ ਕੋਈ ਮੰਗਦਾ ਵਾ ਕਮਲਾ ਰੇਟ ਕੋਈ ਕਰਦਾ ਵੀਰ ਜੀ ਕਰੀ ਜਾਵੇ। ਆਪਾਂ ਮੰਨ ਲਓ ਜੇ ਬਰੀਡ ਵੱਲੋਂ ਗੱਲ ਕਰੀਏ ਤੇ ਵੀਰ ਜੀ ਫੁੱਲ ਬਰੀਡ ਕੱਟੀ ਨੂੰ ਲੱਗੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਘੁੱਸੀ ਨਹੀਂ ਕਿਸੇ ਗੱਲੋਂ ਕਰਮਾਂ ਵਾਲੀ।
ਹਾਂਜੀ ਹਾਂਜੀ, ਹਾਂ ਹਾਂ, ਕੁਸੀ ਨਹੀਂ ਕਰਮ ਵਾਲੀ। ਹਾਂ, ਤੇ ਬਾਕੀ ਅਜੇ ਥੋੜਾ ਤੁਹਾਨੂੰ ਪਤਾ ਵੀਰ ਜੀ ਲੱਕਾ ਲੁੱਕਾ ਵੱਜਾ ਵਾ, ਬੱਚਾ ਬੁੱਚਾ ਤੁਹਾਨੂੰ ਆਪਾਂ ਸਾਰਾ ਤਾਈਓ ਵਿਖਾਇਆ ਵੀ ਵੇਖੋ ਕਿਸ ਤਰ੍ਹਾਂ ਮੈਂ ਇਹ ਗੱਲ ਹੈਗੀਆਂ, ਕਰਮਾਂ ਵਾਲੇ ਨੂੰ ਚੀਜ਼ਾਂ ਲੱਗੀਆਂ ਘੜ ਘੜ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਚੰਗੇ ਬਰੀਡ ਦਾ ਟੀਕਾ ਵੀਰ ਜੀ ਭਰਾਇਆ। ਵੇਖੋ ਵੇਖੋ ਪਿੱਠ ਪੂੜਾ ਵੇਖੋ ਬੱਚੇ ਦਾ।
ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਜੇ ਕੋਈ ਸਾਂਭ ਲੂ ਤੇ ਜਿੰਨੇ ਦੀ ਮੱਝ ਕਿਸੇ ਨੇ ਖੜਨੀ ਵੀਰ ਜੀ, ਦੂਣੇ ਦਾ ਮਾਲੀ ਆ ਕਰਮ ਵਾਲਾ ਤਿਆਰ ਹੋ ਜੂ।
ਮਾਲੀ ਮਾਲੀ ਹੈਗਾ ਇਹਨੇ ਦਾ ਜੀ।
ਹਾਂ, ਤੇ ਆ ਵੇਖੋ ਕੱਟ ਵੀ ਵੇਖ ਲਓ ਭਾਵੇਂ, ਇਹ ਗੱਲ ਹੈਗੀ ਆਉਂਦਾ ਵੇਖੋ ਪੂਰਾ ਸ਼ੁਰੂ ਹੋਇਆ।
ਠੀਕ ਹੈ ਜੀ। ਹਾਂ। ਹਾਂਜੀ ਹਾਂਜੀ।
ਹਾਂ,
ਦੱਸੀਏ ਵੀਰ ਜੀ ਫਿਰ ਮੁੱਲ?
1.35 ਦੀ ਦੇ ਦਈਏ ਵੀਰ ਜੀ ਮੁੱਲ, ਭਾਵੇਂ 1.5 55 ਜੋ ਮਰਜ਼ੀ ਕਰ ਲਈਏ, 1.35 ਦੀ ਦੇ ਦਈਏ।
ਨਹੀਂ ਨਹੀਂ, ਕਰ ਦਈਏ ਮਾਨਤਾਨ ਹੋਰ, ਮਾਨਤਾਨ ਕਰ ਦਈਏ ਹੋਰ।
ਹੈਂ? ਹਾਂ ਨਾ ਵੀਰ ਜੀ, 30,000 ਦੀ ਝੋਟੀ ਹੋ ਜੂਗੀ।
ਯੈਸ ਨੋ 30 ਹੈ।
ਜੈਸ ਨੋ ਜਿਹੜੀ ਮੰਨ ਲਾ ਜਿਹਦੇ ਚੋਂ ਛੋੜ ਹੀ ਹੋਣੀ ਆ।
ਹਾਂਜੀ।
ਠੀਕ ਆ, ਬਾਕੀ ਇਹ ਗੱਲ ਹੈਗੀ ਅੱਖਾਂ ਵੇਖ ਲਓ ਕਿੱਦਾਂ ਦੀਆਂ ਬਿੱਲੀਆਂ ਦੋਵੇਂ ਇੱਕੋ ਜਿਹੀਆਂ ਫਿਰ।
ਬਿੱਲੀ ਮਟਕੀ ਪ੍ਰੋਪਰ ਹਨਾ।
ਹਾਂ, ਸਿਰ ਮੰਨ ਲਓ ਇਹ ਗੱਲ ਹੈਗੀ ਸਿੰਗਾ ਵੇਖੋ ਪੂਰਾ ਪਿਓਰ ਮੰਨ ਲਓ ਚਿੱਟਾ, ਚਿੱਟੇ ਦੋਵੇਂ, ਵਾਈਟ ਵਾਈਟ ਸਿੰਗ ਦੋਵੇਂ ਆ ਵੇਖ ਲਓ ਭਾਵੇਂ।
ਹਾਂਜੀ ਹਾਂ। ਹਾਂਜੀ ਹਾਂਜੀ, ਵਾਈਟ ਸਿੰਘ ਆ ਗਿਆ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਗੱਲ ਹੈਗੀ ਆ ਥਣ ਚੱਡੇ ਵੱਲੋਂ ਵੀ ਵੇਖੋ ਪੂਰੀ ਖਬਰਦਾਰ ਜਿਆ ਵੇਖੋ, ਸੀਲੀਆਂ ਵੇਖੋ, ਨਾਲੇ ਇੱਧਰ ਵੇਖੋ ਆ ਗਾਵਾਂ ਵਰਗੀ ਕਰਮਾਂ ਵਾਲੀ ਆ ਵੇਖੋ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ।
ਇਹ ਨਹੀਂ ਵੀ ਮੰਨ ਲਓ ਵੀ ਕੋਈ ਉਹੋ ਜਿਹੀ ਆ ਵੀ ਵੇਖ ਲਓ ਲੱਤ ਛੱਡ ਆਹ ਵੇਖੋ।
ਪੂਰੀ ਸੀਲ ਸਲੈਗ ਹੈ ਕਰਮਾਂ ਵਾਲੀ।
ਹਾਂ, ਪੂਰੀ ਮੰਨ ਲਓ ਆ ਵੇਖੋ, ਨਹੀਂ ਤੇ ਮੰਨ ਲਓ ਇਦਾਂ ਕੋਈ ਬਹਿਣ ਦਿੰਦਾ ਡੰਗਰ ਥੱਲੇ ਮੱਝ ਖਾਸ ਕਰਕੇ।
ਹਾਂਜੀ ਹਾਂਜੀ। ਨਾ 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 ਕੋਈ। ਹਾਂਜੀ ਹਾਂਜੀ।
ਆਹ ਵੇਖੋ, ਆਹ ਵੇਖੋ ਕੀ ਗੱਲ, ਆਹ ਵੇਖੋ ਬੰਬੀ ਆ ਵੀਰ ਜੀ।
ਬੰਬੀ, ਹਾਂਜੀ ਹਾਂਜੀ।
ਹਾਂ, ਆਹ ਵੇਖੋ।
1.30 ਫਿਰ, ਠੀਕ ਹੈ ਜੀ।
ਹਾਂਜੀ ਹਾਂਜੀ,
ਓਕੇ। ਇਹਦੀ ਵੀ ਜੀ ਦੇ ਦਈਏ ਜਾਣਕਾਰੀ।
ਹਾਂ, ਇਹਦੇ ਕੋਲ ਹੈਗਾ ਵੀਰ ਜੀ 9-10 ਕਿਲੋ ਦੁੱਧ।
ਸੂਆ ਪਹਿਲਾ ਆ ਗਿਆ ਜੀ।
ਹਾਂਜੀ, ਸੂਆ ਪਹਿਲਾ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਵੀ ਨੀਲੀ ਰਾਵੀ ਦੀ ਪੂਰੀ ਮਾਰਕਿੰਗ ਵੇਖੋ, ਬਿੱਲੀ ਬੁੱਲੀ ਅੱਖ ਆ ਵੇਖੋ, ਅੱਖਾਂ ਐ ਬਿੱਲੀਆਂ, ਮੱਥੇ ਵੀ ਮੰਨ ਲਓ ਬੱਲ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਪੂਛ ਤੇ ਵੀ ਪੂਰੀ ਮਾਰਕਿੰਗ ਆ।
Okay okay.
ਹਾਂ, ਕੱਟਾ ਵੀਰ ਜੀ ਇਹਨੂੰ ਅੱਜ ਹੋ ਗਏ ਆ 25 ਤੋਂ 27 ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਮਗਰ ਵੀਰ ਜੀ ਇਹਦੇ ਕੀ ਆ ਗਿਆ? ਸੂਈ ਨੂੰ ਮਗਰ।
ਹਾਂਜੀ ਹਾਂਜੀ, ਹਾਂ ਕੱਟਾ, ਹਾਂ ਕੱਦ ਵੱਡਾ ਹੀ ਹੈ ਵੀਰ ਜੀ ਝੋਟੀ ਦਾ, ਕੋਈ ਨਿੱਕਾ ਨਾ ਸਮਝੇ ਕੋਈ।
ਮਗਰ ਇਹਦੇ ਵੀ ਕੱਟਾ ਆ ਗਿਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਤੁਹਾਨੂੰ ਪਤਾ ਪਹਿਲਣ ਕਰਕੇ ਥੋੜਾ ਜਿਹਾ, ਹਾਂਜੀ ਹਾਂਜੀ, ਸਰੀਰ ਥੋੜਾ ਜਿਹਾ ਚਲੋ ਪਹਿਲਣ ਕਰਕੇ ਕਾਰਾ, ਸਿਰਗੀ ਸੁੰਗੀ ਵੇਖੋ ਕਿੱਡੀ ਵਧੀਆ।
ਹਾਈਟ ਹੂਈਟ ਸੋਹਣੀ ਹੈ ਕੋ। ਹਾਂਜੀ ਹਾਂਜੀ ਹਾਂਜੀ। ਗੋਲ ਸਿੰਗੀ ਲੱਗੀ ਹੈ।
ਹਾਂ ਹਾਂ, ਮੱਥੇ ਬੱਲ, ਅੱਖਾਂ ਬਿੱਲ।
ਕਰੋ ਫੇਸ ਕੁਆਲਿਟੀ ਚੈੱਕ। ਹਾਂਜੀ ਹਾਂਜੀ।
ਹਾਂ ਵੇਖੋ ਚਲੋ ਬਹੁਤ ਜ਼ਿਆਦਾ ਵੀਰ ਜੀ।
ਜਾਨ ਦੇ ਵਿੱਚ।
ਮੰਨ ਲਓ ਇਹ ਗੱਲ ਹੈਗੀ ਝੋਟੀ ਕੋਲੇ ਦੁੱਧ 9-10 ਕਿਲੋ ਹੈਗਾ ਵਾ।
ਹਾਂਜੀ।
ਮੰਨ ਲਓ ਜੇ ਗਾੜ ਗਿਣੀਏ ਨਾ ਤਾਂ 2 ਕਿਲੋ ਤੋਂ ਵੀਰ ਜੀ ਕਈ ਵਾਰੀ ਗਾੜ ਟੱਪ ਵੀ ਜਾਂਦੀ ਆ।
ਅੱਛਾ।
ਹਾਂ, ਇੰਨਾ ਚਵਾਈ ਇੰਨੀ ਵਧੀਆ ਲੱਗੀ ਆ ਵੀ ਨਜ਼ਾਰੇ ਵਾਲੀ।
ਠੀਕ ਹੈ ਜੀ।
ਬਾਕੀ ਕੋਈ ਆਪਾਂ ਛੱਡਿਆ ਨਹੀਂ, ਤੁਹਾਨੂੰ ਪਤਾ 3 ਵਜੇ ਦਾ ਟਾਈਮ ਅਜੇ।
ਹਾਂਜੀ ਹਾਂਜੀ।
ਬਾਕੀ ਛੱਡੇ ਵੀ ਨਹੀਂ ਤੇ ਕੋਈ ਤੜਕੇ ਵੀ ਨਹੀਂ ਚੋਏ। ਸਵੇਰ ਦੀ ਵੀਰ ਜੀ 7 ਵਜੇ ਦੀ ਚਵਾਈ ਆ ਆਪਣੀ।
7 ਵਜੇ ਦੀ ਚੋਈ, ਠੀਕ ਹੈ ਜੀ।
ਹਾਂ, ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਵੀ ਆਪਾਂ ਐਵੇਂ ਥੱਲਿਓਂ ਛੱਡ ਕੇ ਤੇ ਚੱਡੇ ਮੁੜ ਕੇ ਪਤਾ ਆਪਾਂ ਵੀ ਲੇਟ ਹੋ ਜਾਂਦੇ ਵੀਡੀਓ ਵਾਡੀਓ ਤੋਂ, ਤੇ ਡੰਗਰ ਦੀ ਡੰਡ ਲੈਣੀ ਚਾਲੂ ਹੋ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਤੇ ਮੁੜ ਕੇ ਕਈ ਵਾਰੀ ਕੋਈ ਦੁਪਹਿਰੇ ਭੈਣ ਭਰਾ ਹੁਣ ਅੱਗੇ ਅਸੀਂ ਦੁਪਹਿਰੇ ਮੱਝ ਵੇਚੀ ਤੇ ਉਹਨਾਂ ਵੀ ਧਾਰਾਂ ਮਾੜੀਆਂ ਹੀ ਮਾਰੀਆਂ, ਤੇ ਚੱਲ ਇਹ ਗੱਲ ਹੈਗੀ ਆ 2 ਕਿਲੋ ਦੁੱਧ ਚੋਇਆ ਤੇ ਉਹਨਾਂ ਨੇ ਗੱਡੀ ਲਿਆ ਕੇ ਲੱਦ ਕੇ ਲੈ ਗਏ ਆ।
ਹਾਂ ਹਾਂਜੀ।
ਇਹ ਥੋੜਾ ਵੀ ਮੰਨ ਲਾ ਕੋਈ ਕੰਮ ਕਰੋ ਵੀਰ ਜੀ ਚੱਜ ਸਵਾਦ ਨਾ ਕਰੋ, ਜੇ ਕਰਨਾ ਨਹੀਂ ਤੇ ਕਰੋ ਹੀ ਨਾ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ।
ਠੀਕ ਆ ਨਾ ਗੱਲ? ਐਵੇਂ ਕੁਖਰ ਤੋਲੀ ਜਾਓ, ਕੋਈ ਫਾਇਦਾ ਉਹ ਗੱਲ ਦਾ?
ਬਿਲਕੁਲ ਬਿਲਕੁਲ ਜੀ।
ਹਾਂ, ਬਾਕੀ ਇਹ ਗੱਲ ਹੈਗੀ ਜਿੱਦਾਂ ਮਰਜ਼ੀ ਕੋਈ ਆਪਣੀ ਦੋ ਡੰਗ ਭਾਵੇਂ ਵੀਡੀਓ ਕਾਲ ਤੇ ਚਵਾਲੇ, ਭਾਵੇਂ ਉਦਾਂ ਚੋਕ ਲੈ ਜੇ, ਆਪਾਂ ਨੂੰ ਨਹੀਂ ਕੋਈ।
ਹਾਂ, ਵੇਟ ਕਰ ਲਏ ਤਾਂ ਸਭ ਤੋਂ ਵਧੀਆ।
ਹਾਂਜੀ ਹਾਂਜੀ, ਸਾਰਿਆਂ ਨੂੰ ਵਧੀਆ। ਹਾਂਜੀ ਹਾਂ।
ਹਾਂਜੀ ਹਾਂਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੁੰਦੀ। ਤੇ ਮੁੱਲ ਵੀਰ ਜੀ ਇਹਦਾ ਫਿਰ ਆਪਾਂ ਕੀ ਕਰਦੇ ਹਾਂ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ 90 ਤੇ ਭਾਵੇਂ ਕਰ ਲਈਏ 85 80, ਇਹ 76,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਯੈਸ ਨੋ 76,000।
ਜੈਸ ਨੌ ਝੋਟੀ ਦੇ ਦਾਂ, ਕੱਟਾ ਮਗਰ ਜੇ।
ਠੀਕ ਹੈ, ਪਹਿਲਾ ਸੂਆ। ਹਾਂਜੀ।
ਹਾਂਜੀ ਹਾਂਜੀ, 26 28 ਦਿਨ ਇਹਨੂੰ ਸੂਈ ਨੂੰ ਹੋ ਗਏ ਜੀ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਜੀ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਬਹੁਤ ਜ਼ਿਆਦੀ ਖਰੀ ਚਵਾਈ ਆ, ਪੋਲੀ ਫਿਰ ਮੋਗਾ ਹੀ ਆ ਜਿਹਨੂੰ ਆਖ ਦਿੰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਇਹਦੀ ਦੇ ਦਈਏ ਜਾਣਕਾਰੀ ਜੀ।
ਇਹ ਵੀਰ ਜੀ ਤਾਜੀ ਸੂਈ ਆ ਜੇ, ਇਹਨੂੰ ਅੱਜ 7-8 ਦਿਨ ਸੂਈ ਨੂੰ ਹੋ ਗਏ ਵੱਛੀ ਨੂੰ।
ਠੀਕ ਹੈ ਜੀ।
ਜੰਮੀ ਪਲੀ ਪੂਰੀ ਜੀ ਆ ਵੇਖੋ ਤੇ ਸੀਲਿੰਗਾਂ ਵੇਖੋ, ਚੈੱਕ ਕਰੋ ਜਿੱਦ ਪੁੱਠੇ ਬੰਨੇ ਦੀ ਬਹਿ ਜਾਓ ਭਾਵੇਂ।
ਹਾਂਜੀ ਹਾਂਜੀ।
ਇਹ ਨਹੀਂ ਮੰਨ ਲਾ ਕੋਈ ਸ਼ਾਹੀ ਹਾਲ ਮੰਨ ਲਓ, ਆ ਵੇਖੋ, ਹੈਂ ਆ ਵੇਖੋ, ਹਾਂ ਹਾਂ, ਆ ਵੇਖੋ।
ਪੂਰੀ ਸੀਲ ਸਲੱਗ ਕਰਮ ਵਾਲੀ ਹੈ, ਠੰਡੀ ਤੇਰੀ ਕੋਈ।
ਮੰਨ ਲਓ ਇਹ ਗੱਲ ਹੈਗੀ ਆ ਵੀ ਇੱਕ ਬੰਨੇ ਭਾਵੇਂ ਤੁਸੀਂ ਮੰਨ ਲਓ ਚਾਹ ਧਰ ਲਓ ਤੇ ਦੂਜੇ ਬੰਨੇ ਇਹ ਤੋਂ ਕੱਪ ਭਰ ਕੇ ਦੁੱਧ ਦਾ ਲੈ ਜਾਓ।
ਹਾਂ,
ਆ ਵੇਖੋ, ਆ ਵੇਖੋ ਤੇ ਹਾਂ ਆ ਵੇਖੋ।
ਬਿਲਕੁਲ ਜੀ ਬਿਲਕੁਲ।
ਕੋਈ ਨਹੀਂ, ਚਾਹ ਕਰਦੇ ਕਣਕ ਨੂੰ 10 ਮਿੰਟ, ਕੋਈ ਨਹੀਂ।
ਸੂਆ ਕਿੰਨਵਾ ਆ ਗਿਆ ਸ਼ਾਹ ਜੀ?
ਹਾਂਜੀ, ਸੂਆ ਪਹਿਲਾ ਵੀਰ ਜੀ।
ਸੂਆ ਪਹਿਲਾ। ਤੇ ਮਗਰ ਕੀ ਆ ਗਿਆ ਜੋ?
ਹਾਂ ਪਹਿਲਾ ਤੇ ਮਗਰ ਵੱਛਾ।
ਮਗਰ ਵੱਛਾ ਆ ਗਿਆ ਇਹਦੇ ਵੀ, ਹਨਾ?
ਹਾਂ,
ਦੁੱਧ ਕਿੰਨਾ ਥੱਲੇ ਕੋਲ ਇਹਦੇ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ 9 8.5 9 ਦੇ ਲਗਭਗ ਦੁੱਧ ਐ ਵਧੀਆ ਵਾ। ਜੇ ਕੋਈ ਸੇਵਾ ਕਰ ਲੂ ਵੱਛੀ ਤੇ ਵੇਖੋ ਜੰਮੀ ਪਲੀ ਕਿੱਦਾਂ ਦੀ ਆ ਵੱਛੀ।
ਹਾਂਜੀ।
ਪਰਾਂ ਪੁੱਤ ਓਏ, ਆਵੇ ਬੱਚਾ, ਆ ਬੱਚਾ ਜੇ ਮਗਰ।
ਆਹ ਵੱਛਾ ਆ ਗਿਆ।
ਜੰਮੀ ਪੁਲੀ ਪੂਰੀ ਵਧੀਆ ਜੇ, ਸ਼ਾਹੀ ਵਾਲ ਪਿਓਰ ਵੱਛੀ ਆ, ਇਹ ਨਹੀਂ ਵੀ ਕੋਈ ਉਹੋ ਜੀ ਆ।
ਹਾਂਜੀ ਹਾਂਜੀ। ਪਿਓਰ ਚ ਆ ਗਈ। ਠੀਕ ਹੈ ਜੀ।
ਹਾਂਜੀ ਹਾਂਜੀ,
ਵਿਖਾਇਓ ਵੀਰ ਜੀ ਖੋਲ ਕੇ ਇੱਕ ਵਾਰੀ।
ਖੋਲ ਖੋਲ ਸ਼ਾਹ। ਕੋਈ ਵੀਰ ਲੱਤ ਮਾਰ ਜੇ, ਛੜ ਮਾਰ ਜੇ, ਝੋਲਾ ਵੇਖ ਵੱਛੀ ਦਾ।
ਹਾਂਜੀ ਹਾਂਜੀ।
ਠੀਕ ਹੈ ਨਾ ਗੱਲ? ਤੇ ਅਜੇ ਮੈਲਾ ਮੂਲਾ ਕਰਮਾਂ ਵਾਲੀ ਨੇ ਮਾਰਨਾ ਜੇ, ਮੈਲਾ ਮੂਲਾ ਮਾਰ ਕੇ ਦੁੱਧ 12 ਕਿਲੋ ਵੱਛੀ ਚਵਾ ਦੂਗੀ।
ਅੱਛਾ, ਕਰ ਜਾਣਾ ਜੀ, ਕਰ ਜਾਣਾ, ਬਾਕੀ ਸੇਵਾ ਤੇ ਵੀ।
ਹਾਂ, ਬਾਕੀ ਅਜੇ ਵੀਰ ਸਰਦੀ ਸੁਰਦੀ ਬੜੀ ਤੈਨੂੰ ਪਤਾ ਕਿ ਨਹੀਂ, ਦੋਵਾਂ ਬੰਨਿਆਂ ਤੋਂ ਐ ਚੰਗੀ ਤਰ੍ਹਾਂ ਮੰਨ ਲਾ ਇਹ ਗੱਲ ਹੈਗੀ, ਉਹ ਖਾ ਨਹੀਂ ਜਾਵੇ, ਤੈਨੂੰ ਪਤਾ ਸ਼ਾਹੀ ਵਾਲੇ ਇਦਾਂ ਹੱਥ ਫੇਰ ਦਿੰਦੀਆਂ।
ਹਾਂਜੀ ਹਾਂਜੀ। ਨਾ ਜੀ ਨਾ।
ਆਵੇ ਲੈ ਥਣ ਵੀ ਪੂਰਾ ਵੇਖੋ, ਵਿੱਥ ਵਿੱਥ ਕਿੰਨੀ ਤੇ ਲੱਗਾ, ਮੁੱਠੀ ਮੁੱਠੀ ਥਣ, ਇਹ ਨਹੀਂ ਵੀ ਛੋਟਾ ਥਣ।
ਹਾਂਜੀ ਹਾਂਜੀ, ਪੂਰੀ। ਹਾਂ, ਹਾਂਜੀ ਹਾਂਜੀ।
ਥਣ ਛੁੱਟ ਕੇ ਕਹੇ ਭੈਣ ਤੋਂ ਕਹੇ ਭਰਾ ਤੋਂ ਵੀਰ ਜੀ ਤਾਂ ਵੀ ਵੱਛੀ ਮੁਫਤ, ਕੋਈ ਰੁਪਈਆ ਨਾ ਮੰਨ ਲਾ ਕੋਈ ਦਵੇ, ਪੈਸੇ ਵੀ ਵਾਪਸ ਪਰਾਂ ਨੂੰ ਹੋ ਕੇ ਤੋਰਾਂ ਬੱਚੇ ਦਾ ਕਰ, ਬੱਚਾ ਖੋਲ ਲਈਦਾ ਹੁੰਦਾ ਨਾਲ ਪੁੱਤ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਪਿੱਠ ਪੁੜਾ ਵੀਰ ਜੀ ਵੇਖ ਮਈਆਂ ਵਾਲਾ ਲੱਗਾ ਗਾ ਵੱਛੀ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੈਂ, ਆ ਵੇਖੋ।
ਫਲ ਦਾ ਕਰਦੀ ਥੋੜਾ ਜ਼ਿਆਦਾ ਹਨਾ। ਮੁੱਲ ਵੀਰ ਜੀ ਫਿਰ ਇਹਦਾ ਆਪਾਂ?
ਮੁੱਲ ਵੀਰ ਜੀ ਇਹਦਾ 40 42 ਜੋ ਮਰਜ਼ੀ ਕਰ ਲਈਏ, 36,000 ਦੀ ਵੱਛੀ ਦੇ ਦਾਂਗੇ।
ਯੈਸ ਨੋ 36,000 ਦੀ।
36,000 ਦੀ ਵੱਛੀ ਦੇ ਦਾਂਗੇ। ਵੇਖੋ ਵੱਛੀ ਕਿੱਡੀ ਵਧੀਆ।
ਬਿਲਕੁਲ ਜੀ ਬਿਲਕੁਲ।
ਹਾਂ, ਸਾਰਾ ਸਾਲ ਭਰ ਦੁੱਧ ਨਜ਼ਾਰੇ ਨਾਲ ਪੀਵੇ ਕੋਈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, 36,000 ਦੀ ਹਾਂ ਨਾ ਦੇ ਦਾਂਗੇ ਵੀਰ ਜੀ।
ਯੈਸ ਨੋ 36,000 ਦੀ।
ਹਾਂ।
ਠੀਕ ਹੈ ਵੀਰ ਜੀ। ਤੇ ਐਡਰੈਸ ਤੇ ਮੋਬਾਈਲ ਨੰਬਰ ਇੱਕ ਵਾਰੀ।
ਐਡਰੈਸ ਹੈਗਾ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਕੈਰੋਂ, ਨਾਮ ਝੰਡਾ ਸਿੰਘ ਵਪਾਰੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ, ਕਿਸੇ ਨੇ ਵੀਰ ਭਰਾ ਨੇ ਦੂਰੋਂ ਨੇੜੋਂ ਨਾ ਵੀਰ ਜੀ ਗ੍ਰੈਂਡ ਕੈਰੋਂ ਦੀ ਪੈਲਸ ਦੀ ਲਾ ਲੇ ਕੋਈ ਲੋਕੇਸ਼ਨ, ਉਹਦੇ ਤੋਂ ਬੈਕ ਸਾਈਡ ਤੇ ਆਪਣੀਆਂ ਬਾਈਕਾਂ, ਆਮ ਲੋਕਾਂ ਨੂੰ ਵੀਰ ਭਰਾਵਾਂ ਨੂੰ ਕਈਆਂ ਨੂੰ ਪਤਾ ਹੀ ਆ ਦੂਰ ਨੇੜੇ।
ਲੋਕੇਸ਼ਨ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂ, ਬਾਕੀ ਆਉਂਦਾ ਵੀਰ ਜੀ ਇਹ ਗੱਲ ਹੈਗੀ ਆ, ਡੰਗਰ ਤਿੰਨੇ ਗਰੰਟਡ ਆ ਫੁੱਲ, ਚਵਾਈ ਵੱਲੋਂ, ਦੁੱਧ ਵੱਲੋਂ, ਮਿਲਣ ਵੱਲੋਂ, ਕੋਈ ਲੱਤ ਮਾਰ ਜੇ ਤਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਕੋਈ ਠੰਡ 'ਚ ਕਿਸੇ ਨੂੰ ਮਰਨਾ ਪਊ ਤੇ ਮੁੜ ਕੇ ਠੰਡ ਤੋਂ ਡਰਦਾ ਕੋਈ ਆਵੇ ਉਹਨਾਂ ਦੇ ਘਰੇ ਜਾ ਕੇ ਉਹਨੂੰ ਕੋਈ ਦਿੱਕਤ ਆਵੇ, ਉਹ ਗੱਲ ਨਹੀਂ ਹੈਗੀ ਕੋਈ ਵੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਮੋਬਾਇਲ ਨੰਬਰ 9872439717।
ਮੋਬਾਈਲ ਨੰਬਰ ਦੱਸ ਦਈਏ। ਠੀਕ ਹੈ ਜੀ।
ਹਾਂਜੀ, ਧੰਨਵਾਦ ਵੀਰ ਜੀ।
ਓਕੇ ਜੀ, ਧੰਨਵਾਦ ਜੀ।